ਲੈ, ਘਰ ਵੀ ਲਾਗੇ ਹੀ ਆ ਤੇ ਹੁਣ ਸਾਹ ਨਹੀਂ ਚੱਲਣਾ।
ਰਘਬੀਰ ਨਹੀਂ ਸੀ ਨਾਲ ਗਿਆ ਤੇਰੇ?
ਨਹੀਂ, ਉਹ ਮੇਰੇ ਨਾਲ ਕਦੋਂ ਹੀ?
ਹਾਂ।
ਨਾ, ਮੈਂ ਕੱਲੀ ਸੀ। ਤੁਹਾਨੂੰ ਕਾਹਦਾ ਭੁਲੇਖਾ ਪੈ ਗਿਆ?
ਚਾਚੀ ਤੇਰੀ ਤੇ ਆਖਣ ਡਈ ਐ, ਆਖੇ ਗਏ ਆ, ਪਾਰਟੀ ਤੇ ਗਏ ਆ, ਸਾਰੇ ਗਏ ਆ।
ਤੁਸੀਂ ਵੀ ਕਿੰਨਾ ਚਿਰ ਹੋ ਗਿਆ ਤੁਹਾਨੂੰ ਮੈਂ ਫੋਨ ਲਾਇਆ, ਤੁਸੀਂ ਵੀ ਕਿੰਨਾ ਹੀ ਚਿਰ ਲਾਤਾ। ਤੁਰ ਤੁਰ ਕੇ ਖੱਪ ਗਈ, ਅੱਧਾ ਰਾਹ ਤੇ ਮੈਂ ਤੁਰ ਲਿਆ ਵਾ।
ਓ ਇਹਦੀ ਚਾਬੀ ਗਵਾਚੀ ਆ, ਪਤਾ ਨਹੀਂ ਕਿੱਥੇ, ਸਟਾਰਟ ਨਹੀਂ ਸੀ ਹੋਣ ਡਿਆ। ਮੈਂ ਆਖਿਆ ਤੁਸੀਂ ਪਾਰਟੀ ਤੇ ਗਏ ਆ।
ਪਾਰਟੀ ਤੇ ਤੇ ਉਹ ਗਏ ਆ, ਮੈਂ ਕਦੋਂ ਗਈ ਆ? ਨਾਲੇ ਉਹਨਾਂ ਦੀ ਬੰਦਿਆਂ ਬੰਦਿਆਂ ਦੀ ਪਾਰਟੀ 'ਚ ਮੈਂ ਕੀ ਕਰਨਾ ਸੀ ਚਾਚਾ ਜੀ? ਮੈਂ ਤੇ ਪਿੰਡ ਗਈ ਹਾਂ ਜਰਾ ਕੁ, ਤੇ ਮੈਂ ਇਹਨਾਂ ਨੂੰ ਕਿਹਾ ਵੀਗਾ ਮੈਨੂੰ ਲੈਣ ਆ ਜਿਓ, ਤੇ ਫੇਰ ਇਹ ਮੈਂ ਉੱਥੇ ਪੀ ਲਈ ਆ। ਪੀ ਪੀ ਕੇ ਤੇ ਦਿਨੇ ਹੀ ਕੰਮ ਖਰਾਬ ਕਰ ਛੱਡਣਾ ਹੁੰਦਾ ਵਾ, ਤੇ ਮੁੜ ਕੇ ਕਹਿਣਾ ਮੇਰਾ ਕੋਈ ਕਸੂਰ ਨਹੀਂ। ਜਦੋਂ ਘਰ 'ਚ ਪੈ ਜਾਂਦੀ ਲੜਾਈ ਤੇ ਲੋਕੀ ਤਮਾਸ਼ਾ ਵੇਖਦੇ ਆ।
ਉਹੋ ਗੱਲ ਵੀ ਭਾਂਡੇ ਦਾ ਮੂੰਹ ਖੁੱਲ੍ਹਾ, ਕੁੱਤੇ ਨੂੰ ਸ਼ਰਮ ਚਾਹੀਦੀ ਆ। ਮੁਫ਼ਤ ਦੀ ਵੇਖ ਕੇ ਪੀ ਜਾਂਦਾ ਹੋਣਾ। ਪੀਣ ਲੱਗਾ ਨਹੀਂ ਵੇਂਹਦਾ, ਪਹਿਲਾਂ ਆਪਣਾ ਢਿੱਡ ਤੇ ਬੰਦਾ ਵੇਖੇ।
ਕੀ ਕਰਾਂ?
ਸ਼ਰਾਬ ਤੇ ਮੁਫ਼ਤ ਦੀ ਆ ਤੇ ਢਿੱਡ ਤੇ ਆਪਣਾ ਨਾ।
ਚਾਚੀ ਜੀ, ਇੱਥੇ ਲੰਮੇ ਪਏ। ਸਤਿ ਸ਼੍ਰੀ ਅਕਾਲ ਚਾਚੀ ਜੀ।
ਸਤਿ ਸ੍ਰੀ ਅਕਾਲ, ਬਹਿ ਜਾ। ਵੇਖ ਆਏ ਪਾਰਟੀ? ਵੇਖ ਆਏ ਪਾਰਟੀ?
ਕਿਹੜੀ ਪਾਰਟੀ?
ਪਾਰਟੀ ਤੇ ਨਹੀਂ ਗਏ ਤੁਸੀਂ?
ਨਾ, ਮੈਂ ਕਦੋਂ ਪਾਰਟੀ ਤੇ ਗਈ ਆ? ਤੇ ਤੁਹਾਨੂੰ ਕਿਹਨੇ ਕਹਿਤਾ ਪਾਰਟੀ ਤੇ ਗਈ? ਚਾਚਾ ਵੀ ਇਹੋ ਗੱਲ ਕਹਿਣ ਡਿਆ ਸੀ।
ਇੱਥੇ ਜਦੋਂ ਤੁਸੀਂ ਘੁਸਰ ਮੁਸਰ ਕਰਦੇ, ਗੱਲਾਂ ਕਰਦੇ, ਮੈਨੂੰ ਕੀ ਪਤਾ, ਤਿਆਰ ਹੋ ਜਾਓ, ਤਿਆਰ ਹੋ ਜਾਓ, ਕਵੇਲਾ ਹੋ ਗਿਆ, ਕਵੇਲਾ ਹੋ ਗਿਆ ਵਾ, ਇਦਾਂ ਕਰਦੇ, ਮੈਂ ਤਾਂ ਆਖਾਂ ਕਿ ਪਾਰਟੀ ਤੇ ਗਏ ਆ।
ਚਾਚੀ ਜੀ, ਤੁਹਾਡਾ ਧਿਆਨ ਸਾਡੇ ਵੱਲ ਹੀ ਰਹਿੰਦਾ ਵਾ। ਮੈਂ ਗਈ ਹਾਂ ਪਿੰਡ ਤੇ ਆਉਂਦੇ ਆਉਂਦੇ ਥੋੜਾ ਜਿਹਾ ਸਮਾਨ ਲੈਣ ਵਾਲਾ ਸੀ, ਉਹ ਲੈਣ ਲੱਗ ਪਈ। ਉਹਨਾਂ ਨੂੰ ਮੈਂ ਕੀਤਾ ਸੀ ਫੋਨ, ਉਹ ਹੈਗੇ ਆ ਪਾਰਟੀ ਤੇ, ਤੇ ਉਹ ਕਹਿੰਦੇ ਵੀ ਮੈਂ ਇੱਥੇ ਬੈਠਾ ਦੋਸਤਾਂ ਲਾਗੇ ਤੇ ਮੇਰੇ ਕੋਲ ਨਹੀਂ ਆਇਆ ਜਾਣਾ ਤੇ ਤੂੰ ਕੱਲੀ ਚੱਲ ਜਾ। ਤੇ ਮੈਂ ਤਾਂ ਤੁਰ ਤੁਰ ਕੇ ਖੱਪ ਗਈ, ਤਾਂ ਕਰਕੇ ਫੋਨ ਕੀਤਾ ਸੀ, ਚਾਚਾ ਜੀ ਮੈਨੂੰ ਲੈ ਜਾਓ ਆਣ ਕੇ।
ਫਿਰ ਉਹੀ ਗੱਲ ਹੋਈ, ਪਾਰਟੀ ਦਾ ਤੇ ਰੋਲ ਹੈਗਾ ਹੀ ਆ ਨਾ ਵਿੱਚ ਕੋਈ ਨਾ ਕੋਈ। ਤੂੰ ਨਹੀਂ ਹੈਗੀ ਤੇ ਫਿਰ ਰਘਬੀਰ ਹੋਊਗਾ। ਮਨਜੋਤ ਨੂੰ ਤੇ ਕਿਤੇ ਪੁਲਿਸ ਵਾਲੇ ਮਗਰ ਲੱਗੇ ਆ, ਲੱਭਦੇ ਫਿਰਦੇ ਆ, ਹੈਂ, ਕਿਤੇ ਭੱਠੇ ਤੇ, ਕਿਤੇ ਪਤਾ ਨਹੀਂ ਮੈਨੂੰ ਕੀ ਬਣ ਡਿਆ ਉੱਥੇ। ਹੁਣ ਰਘਬੀਰ ਕਿੱਥੇ ਆ? ਕਿਉਂ ਨਹੀਂ ਉਹਨੂੰ ਛਡਾਉਣ ਡਿਆ?
ਤੇ ਚਾਚੀ ਜੀ, ਉਹਨਾਂ ਨੂੰ ਕੀ ਪਤਾ?
ਉਹ ਨਾਲ ਹੁੰਦੇ ਤੇ ਮੈਨੂੰ ਦੱਸਦੇ ਨਾ। ਨਾਲੇ ਜੇ ਨਾਲ ਹੁੰਦੇ ਨਾ, ਉਹਨਾਂ ਨੇ ਤੇ ਉਹਦੇ ਵੱਲ ਧਿਆਨ ਵੀ ਨਹੀਂ ਕਰਨਾ। ਹੋਰ ਜਿੱਦਾਂ ਹੁਣ ਉਹਦਾ ਨਾਂ ਲਿਖਿਆ ਗਿਆ ਵਾ ਉੱਥੇ, ਹੋਰ ਵੀ ਕਈ ਮੁੰਡਿਆਂ ਦਾ ਲਿਖਿਆ ਗਿਆ, ਉਹਨਾਂ ਨੇ ਤੇ ਫੜਨਾ ਹੀ ਫੜਨਾ। ਨਾਲੇ ਰਘਬੀਰ ਦਾ ਤੇ ਵਿੱਚ ਰੋਲ ਵੀ ਨਹੀਂ ਹੈਗਾ, ਉਹ ਤੇ ਪਾਰਟੀ ਤੇ ਗਏ ਆ, ਤੁਹਾਨੂੰ ਵੀ ਪਤਾ ਵਾ।
ਭੈਣਾ, ਜਦੋਂ ਘਰ 'ਚ ਬਿਪਤਾ ਪਈ ਹੋਵੇ, ਯਾਰ ਬਣੇ ਹੋਣ ਇੱਕ ਦੂਜੇ ਦੇ, ਤੇ ਉਹਨਾਂ ਨੂੰ ਪਾਰਟੀਆਂ ਕੀ ਆਂਦੀਆਂ ਵਾ? ਲੋਕੀ ਤੇ ਜਾਂਦੇ ਆ, ਸਗਨ ਦੇ ਕੇ ਆਪਣੇ ਘਰ ਨੂੰ ਆ ਜਾਂਦੇ ਚਾਹ ਪੀ ਕੇ। ਇਹਨੇ ਤੇ ਪਹਿਰਾ ਪਾਇਆ ਵਾ ਉੱਥੇ, ਇਹਨੂੰ ਕੀ ਫਿਕਰ ਮਨਜੋਤ ਦਾ ਫਿਰ? ਕਾਹਦੀ ਨੌਕਰੀ ਕਰਦਾ ਏ ਫੇ? ਲੋਕਾਂ ਵਾਸਤੇ ਡਿਆ ਕਰਨ।
ਨੌਕਰੀ ਤੇ ਨੌਕਰੀ ਆ ਚਾਚੀ ਜੀ।
ਕੋਈ ਘਰਦਿਆਂ ਦਾ ਵੀ ਫਰਜ਼ ਬਣਦਾ ਵਾ ਨਾ ਵੀ ਘਰਦਿਆਂ ਵੱਲ ਵੀ ਵੇਖੋ।
ਭਾਵੇਂ ਕੋਈ ਤੇ ਪਰ ਜਿਹੜੀਆਂ ਹੁਣ ਗਲਤੀਆਂ ਕੀਤੀਆਂ ਵਾ, ਉਹਦੀ ਤੇ ਸਜ਼ਾ ਮਿਲਣੀ ਆ ਨਾ, ਉਹ ਚ ਫਿਰ ਅਸੀਂ ਕੀ ਕਰ ਸਕਦੇ ਆ? ਨਾਲੇ ਹੁਣ ਉਹਨਾਂ ਨੂੰ ਕੀ ਪਤਾ ਰੇਡ ਪਈ ਆ, ਜੇ ਪਤਾ ਵੀ ਹੋਊਗਾ ਤੇ ਉਹ ਆਪਣੇ ਦੋਸਤਾਂ ਨਾਲ ਮਸ਼ਰੂਫ ਆ ਉੱਥੇ।
ਗਲਤੀਆਂ, ਲੋਕੀ ਤੇ ਬੰਦਾ ਮਾਰ ਕੇ ਨਿਕਲ ਆਉਂਦੇ ਆ ਬਾਹਰ, ਉਹਨੇ ਐਡੀ ਕੀ ਗਲਤੀ ਕਰ ਦਿੱਤੀ ਆ? ਉਹ ਤੇ ਵਿਚਾਰੇ ਨੂੰ ਆਟੇ ਨੂੰ ਪਰੇਥਣ ਲੱਗ ਗਿਆ ਉਦਾਂ ਹੀ, ਪਰ ਇਹਦਾ ਫਰਜ਼ ਬਣਦਾ ਸੀ ਨਾ, ਪੈ ਲੈ ਕੇ ਥੋੜਾ ਬਹੁਤਾ ਉਹਨੂੰ ਹਲਕਾ ਕੰਮ ਕਰਾ ਦਿੰਦਾ, ਨਾ ਪੁਲਿਸ ਘਰ ਆਵੇ, ਨਾ ਉਹਦੇ ਬਾਹਰ ਮਗਰ ਤੁਰੀ ਫਿਰੇ।
ਚਲੋ ਚਾਚੀ, ਉਹ ਤੇ ਗੱਲ ਠੀਕ ਆ।
ਤੂੰ ਨਾ ਮੇਰੇ ਨਾਲ ਬਹੁਤੀਆਂ ਗੱਲਾਂ ਨਾ ਕਰ, ਤੈਨੂੰ ਮੈਂ ਦੱਸਾਂ।
ਗੱਲਾਂ ਮੈਂ ਕੀ ਕਰਨੀਆਂ ਆ, ਚੂੜੀ ਬੜੀ ਚਮਕਾ ਮਾਰਨ ਡਈ ਆ, ਇਹਦੇ ਲੱਗਦਾ ਨਵੀਂ ਬਣਾਈ ਹੁੰਦੀ ਜਿੱਦਾਂ ਆ, ਨਵਾਂ ਹੀ ਡਿਜ਼ਾਈਨ ਲੱਗਦਾ ਮੈਨੂੰ।
ਤੂੰ ਗੱਲਾਂ ਤੇ ਪੋਚਾ ਨਾ ਪਾ, ਜਿਹੜੀ ਗੱਲ ਮੈਂ ਕਰਦੀ ਨਾ ਉਹਦਾ ਜਵਾਬ ਦੇ। ਤੂੰ ਹੋਰ ਹੁਣ ਗੱਲਾਂ, ਮੇਰੀ ਚੂੜੀ ਵੱਲ ਤੇਰਾ ਧਿਆਨ ਚਲ ਗਿਆ।
ਪੋਚਾ ਤੇ ਤੁਸੀਂ ਪਾਉਣ ਡਏ ਆ। ਆ ਦੱਸੋ ਕਿਹੜੇ ਵੇਲੇ ਬਣਾਈ? ਮੈਨੂੰ ਤਾਂ ਕਦੀ ਵਿਖਾਈ ਨਹੀਂ। ਰਹਿੰਦੇ ਤਾਂ ਆਪਾਂ ਇੱਕੋ ਵਿਹੜੇ 'ਚ ਹੀ ਆ ਨਾ।
ਸੁਣ ਮੇਰੀ ਗੱਲ, ਤੂੰ ਜਦੋਂ ਚੀਜ਼ਾਂ ਲਿਆ ਲਿਆ ਅੰਦਰ ਖੜਦੀ ਆ, ਤੂੰ ਕਿਹਨੂੰ ਵਿਖਾਲਦੀ ਆ? ਜੇ ਮੈਂ ਤੱਤੀ ਨੇ ਬਣਾ ਹੀ ਲਈ ਆ ਤੇ ਤੇਰੇ ਕੋਲ ਵੇਖ ਕੇ ਨਹੀਂ ਜਰੀ ਗਈ, ਤੂੰ ਓਦਾਂ ਹੀ ਮੰਗ ਕੇ ਲੈ ਜਾਂਦੀ, ਮੈਨੂੰ ਦੇ ਦੇ।
ਨਾ, ਮੈਂ ਹਜੇ ਗਈ ਆ ਤੇ ਐਡੀ ਛੇਤੀ ਤੁਸੀਂ ਬਣਾ ਵੀ ਲੈਂਦੀ। ਗੱਲ ਮੰਨਣ 'ਚ ਨਹੀਂ ਆਉਂਦੀ ਮੇਰੇ 'ਚ। ਇਹਦੇ 'ਚ ਰਾਜ ਕੀ ਹੈ, ਇਹ ਮੈਨੂੰ ਦੱਸੋ ਪਹਿਲਾਂ। ਇਹ ਤਾਂ ਤੁਹਾਡੇ ਕੋਲ ਹੈ ਨਹੀਂ, ਜਿਹੜਾ ਤੁਹਾਡੇ ਕੋਲ ਸੋਨਾ ਹੈਗਾ ਉਹ ਵੀ ਮੈਨੂੰ ਪਤਾ ਵਾ, ਤੇ ਐਡੀ ਛੇਤੀ ਚੂੜੀ ਬਣ ਨਹੀਂ ਸਕਦੀ। ਇੰਨੇ ਪੈਸੇ ਆਏ ਕਿੱਥੋਂ? ਇਹ ਦੋਵਾਂ ਢਾਈਆਂ ਤੋਂ ਘੱਟ ਨਹੀਂ ਹੈਗੀ।
ਦੱਸਾਂ ਸੱਚ ਫਿਰ?
ਦੱਸੋ।
ਮੈਂ ਨਹੀਂ ਲੁਕਾ ਰੱਖਦੀ ਤੇਰੇ ਵਾਂਗੂ, ਮੂੰਹ ਤੇ ਕੁਛ ਤੇ ਢਿੱਡ 'ਚ ਕੁਛ।
ਤੇ ਮੈਂ ਚਾਚੀ ਕਾਹਦੇ ਲੁਕਾ ਰੱਖ ਲਏ ਆ?
ਬਥੇਰੇ ਰੱਖਦੀ ਆ, ਟਿਕਣ ਨਹੀਂ ਦਿੰਦੀ ਕਿਸੇ ਨੂੰ ਸਾਰੇ ਟੱਬਰ ਚੋਂ, ਆਂਢਣਾ ਗਵਾਂਢਣਾ ਤੱਕ। ਇਹ ਲਿਆਈ ਸੀ ਮਨਪ੍ਰੀਤ ਚੂੜੀਆਂ ਆਪਣੇ ਚਾਚੇ ਵੱਲ ਵੀ ਚਾਚਾ ਜੀ ਇਹ ਗਹਿਣੇ ਪਾ ਲਓ ਤੇ ਪੈਸੇ ਦੇ ਦਿਓ।
ਹੂੰ। ਅੱਛਾ। ਤੇ ਫੇਰ?
ਤੇ ਫਿਰ ਪੈਸੇ ਦੇਣ ਗਿਆ ਸੀ ਤੇਰਾ ਚਾਚਾ, ਤੇ ਉਹਦੇ ਕੋਲ ਪਤਾ ਨਹੀਂ ਫੜਾਏ ਨਹੀਂ ਗਏ, ਤੇ ਉਦਾਂ ਦੇ ਦੇਣੇ ਆ, ਇਹ ਨਹੀਂ ਵੀ ਅਸੀਂ ਮਾਰ ਲੈਣੇ ਪੈਸੇ, ਉਹ ਪੈਸੇ ਹੁਣ ਅਜੇ ਸਾਡੇ ਕੋਲ ਹੀ ਆ।
ਨਾ ਨਾ ਨਾ, ਆਹ ਗੱਲ ਤਾਂ ਨਾ ਝੂਠੀ ਲੱਗਦੀ ਆ, ਇਹ 'ਚ ਕੋਈ ਅਸਰ ਨਹੀਂ ਹੈਗਾ। ਸੱਚੀ ਸੱਚੀ ਦੱਸੋ, ਪੈਸੇ ਤੁਸੀਂ ਕਿੰਨੇ ਦਿੱਤੇ ਆ?
ਭੈਣਾ, ਮੈਨੂੰ ਨਹੀਂ ਪਤਾ ਕਿੰਨੇ ਦਿੱਤੇ ਆ, ਮੈਨੂੰ ਤੇ ਤੇਰਾ ਚਾਚਾ ਕਿਤੇ ਕੁਸਕਣ ਨਹੀਂ ਦਿੰਦਾ। ਮੈਂ ਤੇ ਅੱਗੇ ਵੀ ਆਪਣੇ ਘਰ ਵੀ ਗੱਲ ਕਰਦੀ ਆ ਵੀ ਨਾ ਮੈਨੂੰ ਗਏ ਦਾ ਪਤਾ ਵੀ ਕੀ ਲੈ ਕੇ ਗਿਆ ਤੇ ਨਾ ਮੈਨੂੰ ਆਏ ਦਾ ਪਤਾ ਵੀ ਕੀ ਦੇ ਕੇ ਆਇਆ।
ਏਦਾਂ ਕਰੋ, ਹੋਰ ਦੋ ਚਾਰ ਗੱਲਾਂ ਬਣਾ ਲਓ। ਮੈਂ ਵੀ ਗਾੜੀ ਚੂਚੀ ਨਹੀਂ ਹੈਗੀ, ਸਮਝ ਮੈਨੂੰ ਸਾਰੀ ਆਉਂਦੀ ਆ। ਅਸਕਰ ਚੂੜੀ ਆ, ਪੈਸੇ ਲੈ ਕੇ ਤੇ ਫੇਰ ਹੀ ਉਹਨੇ ਦਿੱਤੀ ਆ। ਤੁਸੀਂ ਐਵੇਂ ਮਾਰੀ ਜਾਂਦੇ, ਮੇਰੇ ਕੋਲ ਪੈਸੇ ਦਿੱਤੇ ਨਹੀਂ ਗਏ ਇਹ।
ਭੈਣਾ, ਪੈਸੇ ਹੈਗੇ ਸਾਡੇ ਕੋਲ, ਜਿੱਥੇ ਹੁਣ ਪਹੁੰਚ ਪਊਗੀ ਉੱਥੇ ਫੜਾਉਣੇ ਆ। ਅਸੀਂ ਇਹ ਥੋੜਾ ਵੀ ਚੂੜੀ ਲੈ ਕੇ ਪੈਸੇ ਰੱਖ ਲਏ ਉਹਦੇ ਜਾਂ ਕਿੱਦਾਂ ਜਾਂ ਕਿੱਦਾਂ ਨਹੀਂ। ਪੈਸੇ ਦੇਣ ਗਏ ਸੀ, ਨਹੀਂ ਫੜਾਏ ਗਏ ਮਨਜੋਤ ਨੂੰ ਪੈਸੇ। ਮਨਜੋਤ ਭੱਜ ਭੁੱਜ ਗਿਆ ਹੀ ਗਾੜੀ ਕਿਤੇ ਜਦੋਂ ਪੁਲਿਸ ਪੈ ਗਈ ਆ।
ਚਲੋ। ਚਲੋ ਠੀਕ ਆ, ਉਹ ਤੇ ਭੱਜ ਭੁੱਜ ਗਿਆ, ਤੁਹਾਨੂੰ ਤੇ ਲੱਗੀਆਂ ਮੌਜਾਂ, ਪੈਸੇ ਵੀ ਘਰ ਰਹਿ ਗਏ ਤੇ ਚੂੜੀ ਵੀ ਤੁਹਾਡੇ ਕੋਲ ਆ ਗਈ। ਆਹ ਬਣਦੀ ਨਾ ਗੱਲ ਆ, ਕਿਤੇ ਮੈਂ ਇੱਥੇ ਹੁੰਦੀ ਤੇ ਮੈਂ ਉਹਦੇ ਕੋਲ ਚੂੜੀ ਰੱਖਦੀ ਤੇ ਫਟਾਫਟ ਉਹਨੂੰ ਪੈਸੇ ਬਣਾਉਣ ਵਾਲੀ ਬਣਦੀ। ਤੁਹਾਡਾ ਤਾਂ ਲੱਗ ਗਿਆ ਦਾ।
ਤੇ ਤੂੰ ਹੀ ਰੱਖ ਲੈ, ਲੈ ਫੜ ਲੱਲਾ, ਤੂੰ ਹੀ ਦੇ ਦੇ ਪੈਸਿਆਂ ਨੂੰ, ਅਸੀਂ ਕੀ ਆਖਿਆ? ਆ ਲੈ। ਇਹਦੇ ਵਿੱਚ ਕਿਹੜੀ ਗੱਲ ਵਾ?
ਉਹ ਨਾ ਨਾ, ਐਡਾ ਵੱਡਾ ਭਾਰ ਮੈਂ ਨਹੀਂ ਚੁੱਕਦੀ।
ਅਸੀਂ ਤੇ ਕਿਤੇ ਲੱਖਾਂ ਦੇ ਲੱਖ ਰੁਪਈਏ ਦੇਤੇ ਆ। ਅਸੀਂ ਤੇ ਕੁੜੀ ਨੂੰ ਇਹ ਵੀ ਆਖਿਆ ਵੀ ਜਿੱਥੇ ਅਸੀਂ ਅੱਗੇ ਦਿੱਤੇ ਸੀ ਹੋਰ ਦੇ ਦਾਂਗੇ, ਅਸੀਂ ਨਹੀਂ ਚੂੜੀਆਂ ਲੈਣੀਆਂ। ਉਹ ਬਦੋ ਬਦੀ ਫੜਾ ਗਈ, ਆਂਦੀ ਮੇਰੀਆਂ ਦੁਕਾਨ ਤੇ ਚਾਚਾ ਜੀ ਰਹਿ ਜਾਣੀਆਂ ਉੱਥੇ ਦੀਆਂ ਉੱਥੇ ਹੀ, ਤੁਹਾਡੇ ਕੋਲ ਹੋਣਗੀਆਂ ਤੇ ਮੈਂ ਪੈਸੇ ਦੇ ਦੂੰਗੀ ਤੇ ਚੀਜ਼ ਲੈ ਜਾਊਂ ਆਪਣੀ।
ਕਿੰਨਾਂ ਨੂੰ ਦੇ ਤੇ ਲੱਖਾਂ ਦੇ ਲੱਖ?
ਮਨਜੋਤ ਦੇ ਮਗਰ।
ਮੈਂ ਨਹੀਂ ਮੰਨਦੀ, ਤੁਸੀਂ ਤੇ ਮਰੀ ਜੂੰ ਨਹੀਂ ਛੱਡਦੇ ਤੇ ਲੱਖਾਂ ਦੇ ਲੱਖ ਦੇਣ ਵਾਲੇ ਆ, ਸਗੋਂ ਉਹਦੀ ਚੂੜੀ ਵੀ ਰੱਖ ਲਈ ਆ।
ਬਲਜੀਤ, ਆਪਣੀਆਂ ਮੱਤਾਂ ਹੋਰ ਨਾ ਕਿਸੇ ਨੂੰ ਦੇ ਮਰੀ ਜੂੰ ਛੱਡਣ ਵਾਲੀਆਂ, ਠੀਕ ਆ? ਸਾਡਾ ਦਿਲ ਨਹੀਂਗਾ ਏਦਾਂ ਦਾ। ਅਸੀਂ ਤੇ ਇਹੋ ਕਿਹਾ ਵੀ ਅਸੀਂ ਕਿਹਨੂੰ ਦੇਣੇ ਆ। ਚੱਲ ਅੱਛਾ, ਜੇ ਸਾਡੇ ਮੋੜੇ ਆਉਣਗੇ ਤਾਂ ਵੀ ਚੰਗਾ, ਨਾ ਮੋੜੇ ਆਉਣਗੇ ਤੇ ਸਾਡੇ ਸੇਵਾ 'ਚ ਹੀ ਸਹੀ।
ਹਾਏ ਰੱਬਾ, ਤੁਸੀਂ ਸੇਵਾ ਕਰਨ ਵਾਲੇ ਆ, ਸੇਵਾ ਕਰਨੀ ਹੁੰਦੀ ਨਾ, ਸਾਡੀ ਸੇਵਾ ਨਾ ਕਰਦੇ। ਆ ਪੈਲੀ ਬੰਨਾ ਸਾਨੂੰ ਨਾ ਦਿੰਦੇ ਵਾਹੁਣ ਨੂੰ? ਆ ਚਾਚਾ ਆਪ ਹੀ ਲੱਤਾਂ ਧੂ ਧੂ ਆਪਣੀ ਪੈਲੀ ਵਾਹੁੰਦਾ ਵਾ। ਮੇਰੇ ਨਾ ਹਾਂ ਗੱਲ ਮੰਨਣ ਚ ਨਹੀਂ ਆਉਂਦੀ ਹੈਗੀ ਤੇ ਨਾ ਮੈਨੂੰ ਝੂਠ ਬੋਲੋ। ਨਾ ਮੈਂ ਨਿਆਣੀ ਆ।
ਜਿੰਨੇ ਜੋਗੇ ਅਸੀਂ ਹੈਗੇ ਆ ਨਾ, ਅਸੀਂ ਅਜੇ ਤੁਰੇ ਫਿਰਦੇ ਆ। ਹੁਣ ਤੋਂ ਹੀ ਅਸੀਂ ਪੈਲੀਆਂ ਵੰਡ ਕੇ ਬਹਿ ਗਏ ਨਾ, ਮੁੜ ਕੇ ਤੁਹਾਡੇ ਵਰਗਿਆਂ ਦੇ ਹੱਥਾਂ ਵੱਲ ਵੇਖਣਾ ਵਾ। ਤੇ ਮੈਨੂੰ ਬਹੁਤੀਆਂ ਗੱਲਾਂ ਨਾ ਸੁਣਾ ਤੇ ਜਾ ਆਪਣਾ ਕੰਮ ਕਰ ਜਾ ਕੇ। ਕਰਦੀ ਤੂੰ ਕੋਹ ਫਿਰਦੀ ਆ ਤੇ ਦੱਸਦੀ ਤੂੰ ਕੋਹ ਵਾ।
ਆਹੋ, ਤੇ ਭੁੱਲ ਤੇ ਮੈਨੂੰ ਵੀ ਨਹੀਂ ਹੈਗੀ ਤੁਹਾਡੀ। ਲੱਖਾਂ ਤੁਸੀਂ ਐਵੇਂ ਵੰਡਣ ਵਾਲੇ, ਉਹਦੀ ਚੂੜੀ ਗਰੀਬਣੀ ਦੀ ਰੱਖ ਲਈ ਆ ਤੇ ਚੱਲ ਹੁਣ ਪੈਸੇ ਦਓ ਚਾਹੇ ਨਾ ਦਓ, ਅੱਲਾ ਹੀ ਜਾਣਦਾ।
ਬਲਜੀਤ।
Baljit, ਬੂਹਾ ਨਹੀਂ ਖੋਲਿਆ? ਪਤਾ ਨਹੀਂ ਅਫਸਰ ਆਏ ਆ।
ਅੱਛਾ ਠੀਕ ਆ, ਚੌਕੀਦਾਰ ਲਾ ਦਿੰਨੀ ਆ। ਤੇ ਜਿਹੜੀ ਮੈਂ ਤੁਰ ਕੇ ਆਈ?
ਆ ਸ਼ਟ ਅਪ। ਆ ਬੂਟ ਲਾਹ ਮੇਰੇ।
ਸੜ ਗਈ ਕਿਸਮਤ। ਨੌਕਰ ਨਹੀਂ ਲੱਗੀ ਮੈਂ ਤੁਹਾਡੀ। ਤੇ ਪੀ ਕੇ ਕਾਹਤੋਂ ਆਏ ਆ? ਆ ਦਿਨ ਵਾ ਚਿੱਟਾ, ਰਾਤ ਨਹੀਂ ਪਈ ਅਜੇ।
ਮੈਂ ਕਿਹਾ ਇਸ ਸ਼ਟ ਅਪ, ਬੂਟ ਲਾਹ।
ਮੇਰੀ ਸੁਣੋ ਗੱਲ, ਮੈਨੂੰ ਪਤਾ ਲੱਗਾ ਮਨਜੋਤ ਨੂੰ ਫੜ ਕੇ ਲੈ ਗਏ ਆ।
ਹਾਂ, ਆਹ ਵੇਖੇ ਅਫਸਰ ਦੇ ਕਿਹੜੇ ਕਿਹੜੇ ਚਰਚੇ ਹੋ ਗਏ ਈ।
ਕੀ ਮਤਲਬ ਹੈ ਇਹਦਾ?
ਮੈਂ ਤੈਨੂੰ ਕਿਹਾ ਬੂਟ ਲਾਹ।
ਸੜ ਗਈ ਕਿਸਮਤ। ਆ ਨਖੱਤਾ ਵਿਚੋਲਾ, ਬੇੜਾ ਬਹਿ ਜੇ ਇਹਦਾ। ਅਹੇ ਮੁੰਡਾ ਪੁਲਸੀਆ ਵਾ, ਇਹਨਾਂ ਨਹੀਂ ਦੱਸਿਆ ਵੀ ਮੁੰਡਾ ਸ਼ਰਾਬ ਦਾ ਡਰਮ ਵਾ। ਰਘਬੀਰ, ਮਨਜੋਤ ਬਾਰੇ ਤੁਹਾਨੂੰ ਪਤਾ ਸੀਗਾ? ਰਘਬੀਰ, ਖਰੇ ਕਿੰਨੀ ਕੁ ਪੀ ਲਈ ਆ, ਜਿਹੜੀ ਹੋਸ਼ ਵੀ ਨਹੀਂ ਰਹੀ। ਕਿਸੇ ਦੀ ਮਦਦ ਕਰਨ ਦੀ ਬਜਾਏ ਤੇ ਰੱਜ ਕੇ ਆ ਜਾਣਾ ਹੁੰਦਾ ਵਾ। ਇੱਕ ਮੈਨੂੰ ਹਿਰਖ ਲੱਗਾ, ਮਨਪ੍ਰੀਤ ਨੂੰ ਵੀ ਮੈਂ ਬੜੀਆਂ ਹੀ ਗੱਲਾਂ ਕੀਤੀਆਂ ਵਾ, ਉਹਦਾ ਕੋਈ ਕਸੂਰ ਵੀ ਨਹੀਂ ਹੈਗਾ। ਤੇ ਆ ਸਾਡੀ ਗਵਾਂਢਣ ਉਹਦੀਆਂ ਚੂੜੀਆਂ ਹੜੱਪ ਕੇ ਬਹਿ ਗਈ ਆ। ਇਹ ਜਿੰਨਾ ਇਹ ਰੱਜਿਆ ਵਾ ਨਾ ਬੰਦਾ, ਜੀ ਕਰਦਾ ਚੁੱਕ ਕੇ ਬਾਹਰ ਮਾਰਾਂ।
ਚਾਚਾ ਨਾ ਕਿਤੇ ਸਾਹਮਣੇ ਫਿਰਨ ਡਿਆ ਹੋਵੇ। ਚਾਚੇ ਨੇ ਕੀ ਚੰਗੀ ਕਰਤੂਤ ਕੀਤੀ ਆ। ਪੈਸੇ ਦੇਣਾ ਤੇ ਪੁਲਿਸ ਲੈ ਆਇਆ ਨਾਲ। ਹੁਣ ਨਾ ਕਿਤੇ ਸਾਹਮਣੇ ਹੋਏ। ਰਘਬੀਰ ਨੂੰ ਮਿਲਾਂ ਪਹਿਲਾਂ ਜਾ ਕੇ, ਉਹਨਾਂ ਨਾਲ ਸਲਾਹ ਕਰਾਂ ਕਿੱਦਾਂ ਕਰਨੀ ਚਾਹੀਦੀ ਹੈ। ਇਹ ਚੋਰਾਂ ਵਾਂਗੂ ਜਾਣਾ ਪੈਣ ਡਿਆ ਵਾ ਆਪਣੇ ਘਰਾਂ 'ਚ ਹੀ। ਕਿੱਦਾਂ ਦੇ ਦਿਨ ਆ ਗਏ। ਇੱਥੇ ਤੇ ਲੋ ਹੀ ਆ, ਫੋਨ ਰਹਿਣ ਦੇਣਾ। ਇੱਥੋਂ ਭੱਜ ਕੇ ਜਾਣਾ ਪੈਣਾ, ਲੋ ਪੈਣ ਡਈ ਸਾਹਮਣੇ।
ਇੱਕ ਤੇ ਗਾਈ ਬੜੀ ਆਵਾਜ਼ ਦੇਣ ਡਈ ਆ ਤੇ ਗਾ ਗੁਆਂਢੀਆਂ ਨਾਲ ਵੀ ਇੱਕ ਗਾਈ ਵੀ ਬੋਲੀ ਜਾਣ ਡਈ ਆ। ਬੈਲ ਮਾਰਾਂ, ਬੈਲ ਦੀ ਪਰ ਆਵਾਜ਼ ਬੜੀ ਆਣੀ ਹੈ। ਕੀ ਕਰਾਂ? ਗੇਟ ਖੜਕਾਵਾਂ? ਨਹੀਂ, ਰਘਬੀਰ ਮਿਲਣ ਤੋਂ ਪਹਿਲਾਂ ਨਾ ਮੈਂ ਆਪਣੇ ਬੱਚਿਆਂ ਨੂੰ ਮਿਲ ਆਵਾਂ, ਫਿਰ ਕੀ ਪਤਾ ਕੀ ਬਣਨਾ ਵਾ। ਕੀ ਪਤਾ ਕਹਿ ਦੇ ਕਿ ਤੂੰ ਪੇਸ਼ ਹੋ ਜਾ ਕਿ ਮੈਂ ਇੱਥੇ ਪੁਲਿਸ ਵਾਲੇ ਸੱਦ ਲੈਂਦਾ ਤੇ ਮਿਲਣ ਦਾ ਮੌਕਾ ਹੀ ਨਾ ਮਿਲੇ। ਮਨਪ੍ਰੀਤ ਨੂੰ ਕਹਿਣਾ ਵਾ ਕਿ ਬੱਚੇ ਨਾ ਇੱਥੇ ਲੈ ਕੇ ਆਈ ਥਾਣੇ ਮਿਲਣ ਵਾਸਤੇ, ਬੱਚਿਆਂ 'ਤੇ ਬੁਰਾ ਪ੍ਰਭਾਵ ਪੈਂਦਾ ਵਾ ਕਿ ਮੇਰੇ ਪਿਓ ਨੇ ਕੀ ਕੀਤਾ ਵਾ। ਪਹਿਲਾਂ ਉੱਧਰ ਹੀ ਜਾਂਦਾ। ਇੱਕ ਤਾਂ ਭੈਣ ਚੋ ਗਾਈ ਬੜੀ ਬੋਲਦੀ ਆ, ਚਾਚਾ ਨਾ ਵੇਖਣਾ ਜੇ ਗਾਈ ਕੋਈ ਇੱਧਰ ਨੇਰੇ ਨੇਰੇ ਜਾਂਦਾ।
ਮੰਮਾ ਚਲੋ। ਡਿੱਗ ਨਾ ਜਾਈ। ਉਹ ਫੜਿਆ ਹੀ ਨਹੀਂ ਜਾਂਦਾ ਗੋਬਰ ਕੋ। ਫੜ ਫੜ।
ਇੰਨਾ ਕੈਮਰਾ ਵੀ ਲਾਇਆ ਗੁਆਂਢੀਆਂ ਨੇ, ਲਾਈਟ ਬੁਝਾ ਹੀ ਲਈ ਨਾ ਜਿਵੇਂ ਪਾਈ ਨਾ। ਖੇਡਣ ਡੇ ਵਿਚਾਰੇ, ਇਹ ਕਿੱਦਾਂ ਵਿਚਾਰੀ ਉਦਾਸ ਬੈਠੀ ਹੈ।
ਚਲੋ ਆਜੋ ਪੁੱਤ, ਹੁਣ ਚੱਲੀਏ ਅੰਦਰ, ਹਨੇਰਾ ਹੋਈ ਜਾਣ ਡਿਆ ਵਾ ਬੜਾ।
ਹਾਂ ਮੰਮਾ, ਮੈਂ ਵਾਸ਼ਰੂਮ ਜਾਣਾ ਵਾ।
ਚਲੋ ਪੁੱਤ, ਹੁਣ ਤੇ ਮੈਂ ਇਹਨੂੰ ਲੋਕ ਲਾਇਆ ਸੀਗਾ ਤੇ ਅੰਦਰੋਂ ਫਿਰ ਚਾਬੀ ਲਿਆਉਣੀ ਆ, ਫਿਰ ਕਰਵਾ ਲੈਣੀ ਆ। ਹੈਂ, ਚਲੋ।
ਠੀਕ ਆ।
ਪ੍ਰੀਤ,
ਓਹੋ
ਮੰਮਾ,
ਮੈਂ ਵਾਂ ਪੁੱਤ, ਮੈਂ ਵਾਂ।
ਮੰਮਾ।
ਇੱਧਰ ਇੱਧਰ ਆਓ ਇੱਧਰ
ਹਾਏ, ਤੁਸੀਂ ਤੇ ਡਰਾ ਹੀ ਦਿੱਤਾ।
ਪਾਪਾ।
ਆ, ਲੋ ਪੈਣ ਡਈ ਇੱਥੇ।
ਤੁਸੀਂ ਕਿੱਥੋਂ ਆਏ ਜੇ?
ਮੈਂ ਤੁਹਾਨੂੰ ਮਿਲਣ ਆਇਆ ਵਾਂ।
ਹਾਂ, ਨਿਆਣੇ ਤੇ ਉੱਧਰ ਗਏ ਆ ਮਨਜੋਤ।
ਆ ਮੇਰਾ ਪੁੱਤ, ਪਾਪਾ ਪਾ ਬੇਟਾ
ਕਾਸ਼ ਕਿਤੇ ਬਾਬਾ ਕਰਦੇ ਬਦੀ ਕੇਸ ਵਿੱਚੋਂ।
ਠੰਡ ਪੈ ਗਈ ਆ। ਹਾਏ ਮੇਰੇ ਪੁੱਤ ਨੂੰ ਠੰਡ ਪੈ ਗਈ ਜਾਂਦਾ।
ਨਿਆਣੇ ਤੇ ਉਧਰੇ ਆ ਹੁਣ ਤੇ।
ਹਾਂ।
ਸੌਣ ਨਹੀਂ ਡਏ, ਅੰਦਰ ਪੁੱਛੀ ਜਾਣ ਡੇ ਸੀਗੇ, ਮੰਮਾ ਪਾਪਾ ਨੇ ਕਦੋਂ ਆਉਣਾ, ਪਾਪਾ ਨੇ ਕਦੋਂ ਆਉਣਾ।
ਮੈਂ ਫਿਰ ਆ ਗਿਆ ਮੇਰੇ ਪੁੱਤ।
ਨੀਂਦ ਨਹੀਂ ਆਉਣ ਡਈ ਪੁੱਤਾਂ ਨੂੰ।
ਮੈਂ ਤੇਰੇ ਰਘਬੀਰ ਨੂੰ ਮਿਲਣ ਆਇਆ ਸੀ।
ਕੀ ਕਰਨ ਨੂੰ?
ਉਹਨਾਂ ਸਲਾਹ ਸਲੂਹ ਕਰੀ ਕੋਈ, ਸਾਰੇ ਫੜੇ ਗਏ ਆ, ਮੈਂ ਵੀ ਫੜਿਆ ਜਾਣਾ ਵਾ।
ਹਾਏ, ਮੈਨੂੰ ਤੇ ਆਪ ਨੀ ਕੋਈ ਸਮਝ ਲੱਗਦੀ। ਤੇ ਪੈਸੇ ਤੇ ਪਹੁੰਚਾਏ ਸੀਗੇ ਤੁਹਾਨੂੰ, ਤੇ ਤੁਸੀਂ ਉਧਰ ਨੂੰ ਜਾਂਦੇ ਕਿਤੇ, ਤੁਸੀਂ ਇੱਧਰ ਨੂੰ ਆ ਗਏ ਜੇ।
ਪੈਸੇ ਸਵਾਹ ਪਹੁੰਚਾਏ ਸੀ।
ਹਾਂ।
ਉਹ ਚਾਚੇ ਨੇ ਪੁਲਿਸ ਲੈ ਕੇ ਆਇਆ ਸੀ।
ਹੈਂ?
ਹੋਰ, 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 ਹੋਰ।
ਹੈਂ? ਚਾਚਾ, ਚਾਚਾ, ਚਾਚਾ।